ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ Punjab Exams Channel ਦੇ ਉੱਪਰ। ਸੋ ਅੱਜ ਦੀ ਕਲਾਸ ਦਾ ਵਿਸ਼ਾ ਰਹੇਗਾ ਜੀ ਸੂਫੀ ਭਾਗ ਦੇ ਵਿੱਚੋਂ ਬਾਬਾ ਬੁੱਲ੍ਹੇ ਸ਼ਾਹ ਜੀ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਐਂਡ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਬਿਨਾਂ ਦੇਰੀ ਤੋਂ ਪਹਿਲਾ ਕੁਐਸਚਨ ਸਕਰੀਨ ਤੇ, ਬੁੱਲ੍ਹੇ ਸ਼ਾਹ ਦਾ ਜਨਮ ਕਦੋਂ ਹੋਇਆ ਸੀ? ਸੋਲਾਂ ਸੌ ਛਿਹੱਤਰ, ਸੋਲਾਂ ਸੌ ਤਿਰਾਸੀ, ਸੋਲਾਂ ਸੌ ਅੱਸੀ ਜਾਂ ਫਿਰ ਸੋਲਾਂ ਸੌ ਇਕਿਆਸੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਸੋਲਾਂ ਸੌ ਅੱਸੀ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਕਿੰਨਵੇਂ ਦੌਰ ਦੇ ਕਵੀ ਹਨ? ਨਾਲ ਹੀ ਦੱਸ ਦਈਏ ਜੀ, Punjab Exams Channel ਦੇ ਨਾਮ ਉੱਪਰ ਆਪਣਾ ਟੈਲੀਗ੍ਰਾਮ ਦੇ ਉੱਪਰ ਇੱਕ ਚੈਨਲ ਬਣਿਆ ਹੋਇਆ ਹੈ, ਤੁਸੀਂ ਉੱਥੇ ਜਾ ਕੇ ਉਹਨੂੰ ਵੀ ਜੁਆਇਨ ਕਰ ਲੈਣਾ। ਸਹੀ ਜਵਾਬ ਹੈ ਜੀ ਤੀਜੇ ਦੌਰ ਦੇ ਕਵੀ ਹਨ। ਉੱਥੇ ਆਪਣੇ ਐਮ ਸੀ ਕਿਊ ਦੀ ਪ੍ਰੈਕਟਿਸ ਹੁੰਦੀ ਹੈ, ਤੁਸੀਂ ਸਾਰਿਆਂ ਨੇ ਉਹਨਾਂ ਨੂੰ ਵੀ ਜੁਆਇਨ ਕਰ ਲੈਣਾ। ਬੁੱਲ੍ਹੇ ਸ਼ਾਹ ਦਾ ਜਨਮ ਸਥਾਨ ਕਿਹੜਾ ਹੈ? ਲਾਹੌਰ, ਮੁਲਤਾਨ, ਪਾਂਡੋਕੀ, ਸਿਆਲਕੋਟ। ਤਾਂ ਸਹੀ ਜਵਾਬ ਰਹੇਗਾ ਜੀ ਪਾਂਡੋਕੀ। ਸੋ ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਦਾ ਮੁਰਸ਼ਿਦ ਕੌਣ ਸੀ? ਅਬੂ ਬਕਰ, ਸ਼ਾਹ ਇਨਾਇਤ, ਉਸਮਾਨ, ਸੈਯਦ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਕਲਾਸ ਵਧੀਆ ਲੱਗੇ ਤਾਂ ਚੱਲਦੀ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਹੀ ਜਵਾਬ ਸ਼ਾਹ ਇਨਾਇਤ ਜੀ। ਨੈਕਸਟ ਕੁਐਸਚਨ ਹੈ ਜੀ, ਸ਼ਾਹ ਇਨਾਇਤ ਕਿਸ ਸੰਪਰਦਾ ਨਾਲ ਸੰਬੰਧਿਤ ਸਨ? ਕਾਦਰੀ, ਚਿਸ਼ਤੀ, ਨਕਸ਼ਬੰਦੀ, ਸੋਹਰਾਵਰਦੀ। ਤਾਂ ਸਹੀ ਜਵਾਬ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਰਾਈਟ ਆਨਸਰ ਕਾਦਰੀ ਸੰਪਰਦਾ ਨਾਲ ਸੰਬੰਧਿਤ ਸਨ। ਨੈਕਸਟ ਕੁਐਸਚਨ ਹੈ ਜੀ, ਕਿਸ ਨੇ ਬੁੱਲ੍ਹੇ ਸ਼ਾਹ ਨੂੰ ਸਭ ਤੋਂ ਸ੍ਰੇਸ਼ਟ ਸੂਫੀ ਕਵੀ ਮੰਨਿਆ ਸੀ? Professor Puran Singh, doctor Mohan Singh, doctor Lajwanti Ramakrishnan ਜਾਂ ਫਿਰ ਸੋਹਣ ਸਿੰਘ। ਤਾਂ ਸਹੀ ਜਵਾਬ ਰਹੇਗਾ ਜੀ ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨਨ। ਬੁੱਲ੍ਹੇ ਸ਼ਾਹ ਦੀ ਵਿਚਾਰਧਾਰਾ ਕਿਹੜੀ ਸੀ? ਨਕਸਲਵਾਦੀ, ਪ੍ਰਗਤੀਵਾਦੀ, ਅਦਵੈਤਵਾਦੀ, ਰਹੱਸਵਾਦੀ, ਵਿਦਰੋਹੀ ਜਾਂ ਫਿਰ ਰੋਮਾਂਸਵਾਦੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਅਦਵੈਤਵਾਦੀ, ਰਹੱਸਵਾਦੀ ਤੇ ਵਿਦਰੋਹੀ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਕਿਸ ਸੰਪਰਦਾ ਨਾਲ ਸੰਬੰਧਿਤ ਸਨ? ਕਾਦਰੀ, ਚਿਸ਼ਤੀ, ਨਕਸ਼ਬੰਦੀ ਜਾਂ ਫਿਰ ਸੋਹਰਾਵਰਦੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਹਾਂਜੀ, ਸਹੀ ਜਵਾਬ ਹੈ ਜੀ ਕਾਦਰੀ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। ਬੁੱਲ੍ਹੇ ਸ਼ਾਹ ਨੇ ਕਿੰਨੀਆਂ ਕਾਫੀਆਂ ਦੀ ਰਚਨਾ ਕੀਤੀ ਸੀ? ਇੱਕ ਸੌ ਪੰਜਾਹ, ਇੱਕ ਸੌ ਪੈਂਹਠ, ਇੱਕ ਸੌ ਪੰਤਾਲੀ, ਇੱਕ ਸੌ ਛਪੰਜਾ। ਤਾਂ ਸਹੀ ਜਵਾਬ ਰਹੇਗਾ ਜੀ ਇੱਕ ਸੌ ਛਪੰਜਾ ਕਾਫੀਆਂ ਦੀ ਰਚਨਾ ਕੀਤੀ ਸੀ। ਬੁੱਲ੍ਹੇ ਸ਼ਾਹ ਨੇ ਕਿੰਨੀਆਂ ਸੀਹਰਫੀਆਂ ਦੀ ਰਚਨਾ ਕੀਤੀ ਸੀ? ਚਾਰ, ਤਿੰਨ, ਪੰਜ, ਛੇ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਤਾਂ ਸਹੀ ਜਵਾਬ ਹੈ ਜੀ ਆਪਸ਼ਨ ਬੀ, ਤਿੰਨ ਸੀਹਰਫੀਆਂ ਦੀ ਰਚਨਾ ਕੀਤੀ ਸੀ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਨੇ ਕਿੰਨੇ ਦੋਹੜੇ ਲਿਖੇ ਹਨ? ਇੱਕ ਸੌ ਉਣੰਜਾ, ਅਠਤਾਲੀ, ਬਾਈ, ਪੱਚੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਸਹੀ ਜਵਾਬ ਹੈ ਅਠਤਾਲੀ, ਆਪਸ਼ਨ ਬੀ।
ਨੈਕਸਟ ਕੁਐਸਚਨ, ਬੁੱਲ੍ਹੇ ਸ਼ਾਹ ਨੇ ਕਿੰਨੀਆਂ ਗੰਢਾਂ ਦੀ ਰਚਨਾ ਕੀਤੀ ਹੈ? ਸਤਾਹਠ, ਨੜਿਨਵੇਂ, ਛਿਆਲੀ ਜਾਂ ਫਿਰ ਚਾਲੀ। ਹਾਂਜੀ, ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਆਪਸ਼ਨ ਡੀ, ਚਾਲੀ ਗੰਢਾਂ ਦੀ ਰਚਨਾ ਕੀਤੀ। ਆਪ ਸਭ ਨੇ ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਤੇ ਕੁਐਸਚਨ ਸਾਰੇ ਨੋਟ ਕਰਨੇ ਤੇ ਐਂਡ ਤੇ ਦੇਖਣਾ ਕਿ ਤੁਹਾਡੇ ਟੋਟਲ ਮਾਰਕਸ ਕਿੰਨੇ ਬਣੇ, ਟੋਟਲ ਕੁਐਸਚਨਾਂ ਦੇ ਵਿੱਚੋਂ ਕਿੰਨੇ ਤੁਹਾਡੇ ਸਹੀ ਹੋਏ। ਬੁੱਲ੍ਹੇ ਸ਼ਾਹ ਕਿਸ ਜਾਤੀ ਨਾਲ ਸੰਬੰਧਿਤ ਸੀ? ਤਾਂ ਸਹੀ ਜਵਾਬ ਸੈਯਦ ਜਾਤੀ ਨਾਲ। ਨੈਕਸਟ ਕੁਐਸਚਨ ਹੈ ਜੀ ਕੁਐਸਚਨ ਨੰਬਰ ਚੌਦਾਂ, ਕਾਫੀਆਂ ਬੁੱਲ੍ਹੇ ਸ਼ਾਹ ਪੁਸਤਕ ਕਿਸ ਦੀ ਹੈ? ਦੀਵਾਨ ਸਿੰਘ, ਮੋਹਨ ਸਿੰਘ ਦੀਵਾਨਾ, ਕਾਹਨ ਸਿੰਘ ਨਾਭਾ ਜਾਂ ਫਿਰ ਵਾਰਿਸ ਸ਼ਾਹ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੈ ਜੀ ਮੋਹਨ ਸਿੰਘ ਦੀਵਾਨਾ ਦੀ ਪੁਸਤਕ। ਨੈਕਸਟ ਕੁਐਸਚਨ ਹੈ ਜੀ, ਕਾਦਰੀ ਸਿਲਸਿਲੇ ਦਾ ਨਿਸ਼ਾਨ ਕਿਸ ਰੰਗ ਦਾ ਸੀ? ਇੱਦਾਂ ਦੇ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਤੇ ਕਈ ਪੇਪਰ ਦੇ ਵਿੱਚ ਦੇਖੇ ਵੀ ਗਏ ਹਨ। ਲਾਲ, ਨੀਲਾ, ਪੀਲਾ ਜਾਂ ਫਿਰ ਕੇਸਰੀ। ਤਾਂ ਸਹੀ ਜਵਾਬ ਲਾਲ। ਨੈਕਸਟ ਕੁਐਸਚਨ ਹੈ ਜੀ ਕੁਐਸਚਨ ਨੰਬਰ ਸੋਲਾਂ, ਬੁੱਲ੍ਹੇ ਸ਼ਾਹ ਦਾ ਅਠਵਾਰਾ ਕਿਸ ਦਿਨ ਤੋਂ ਸ਼ੁਰੂ ਹੁੰਦਾ ਹੈ? Very very important question. ਐਤਵਾਰ, ਬੁੱਧਵਾਰ, ਸ਼ਨੀਵਾਰ, ਮੰਗਲਵਾਰ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਸ਼ਨੀਵਾਰ। ਕਦੋਂ ਸ਼ੁਰੂ ਹੁੰਦਾ ਹੈ, ਕਦੋਂ ਖਤਮ ਹੁੰਦਾ ਹੈ, ਇਹ ਤੁਸੀਂ ਜ਼ਰੂਰ ਨੋਟ ਕਰ ਲੈਣਾ ਜੀ। ਬੁੱਲ੍ਹੇ ਸ਼ਾਹ ਦਾ ਬਾਰਾਂ ਮਾਹ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਬਾਰਾਂ ਮਾਹ ਸਾਉਣ, ਭਾਦੋਂ, ਅੱਸੂ ਜਾਂ ਫਿਰ ਕੱਤਕ। ਤਾਂ ਸਹੀ ਜਵਾਬ ਅੱਸੂ ਮਹੀਨੇ ਤੋਂ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਦੀ ਮਜ਼ਾਰ ਕਿੱਥੇ ਹੈ? ਕਸੂਰ, ਮੁਲਤਾਨ, ਰਾਵਲਪਿੰਡੀ, ਲਾਹੌਰ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ option A, Kasur. Next question, ਸੂਫੀ ਕਾਵਿ ਦਾ ਸਿਖਰ ਕੌਣ ਸੀ? ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਡਬਲ ਆਪਸ਼ਨ ਰਿਪੀਟ ਹੋ ਗਈ ਜੀ। ਨੈਕਸਟ ਹੈ ਜੀ ਬਾਬਾ ਫਰੀਦ ਜੀ। ਤਾਂ ਸਹੀ ਜਵਾਬ ਬੁੱਲ੍ਹੇ ਸ਼ਾਹ। ਕੁਐਸਚਨ ਨੰਬਰ ਵੀਹ, ਬੁੱਲ੍ਹੇ ਸ਼ਾਹ ਨੇ ਸ਼ੇਖ ਸਾਇਦੀ ਦੀ ਕਿਹੜੀ ਪੁਸਤਕ ਦਾ ਪੰਜਾਬੀ ਵਿੱਚ ਅਨੁਵਾਦ ਕਰਵਾਇਆ ਸੀ? ਗੁਲਿਸਤਾਨ, ਕਲਮ, ਮਹਾਂਪੁਰਖ ਜਾਂ ਫਿਰ ਅੱਲਾ ਦੇ ਬੰਦੇ। ਤਾਂ ਸਹੀ ਜਵਾਬ ਹੈ ਜੀ ਗੁਲਿਸਤਾਨ, ਗੁਲਿਸਤਾਨ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਹਨ ਮੈਂ ਕੁਸੰਬੜਾ ਚੁਗ ਚੁਗ ਹਾਰੀ, ਹਾਜੀ ਲੋਕ ਮੱਕੇ ਨੂੰ ਜਾਂਦੇ, ਬਸ ਕਰ ਜੀ ਹੁਣ ਬਸ ਕਰ ਜੀ ਜਾਂ ਫਿਰ ਸਾਰੇ। ਬਹੁਤ ਹੀ ਇੰਪੋਰਟੈਂਟ ਰਚਨਾਵਾਂ ਹਨ ਜੀ, ਤੁਸੀਂ ਜ਼ਰੂਰ ਇਹਨਾਂ ਨੂੰ ਪੜ੍ਹ ਲੈਣਾ। ਸਹੀ ਜਵਾਬ ਸਾਰੇ ਹੀ ਉਹਨਾਂ ਦੀਆਂ ਕਾਫੀਆਂ ਹਨ। ਫਰਦ ਫਕੀਰ ਦੇ ਸਮਕਾਲੀ ਕਵੀ ਸਨ ਅਲੀ ਹੈਦਰ, ਬੁੱਲ੍ਹੇ ਸ਼ਾਹ, ਸ਼ਾਹ ਸ਼ਰਫ ਜਾਂ ਫਿਰ ਸਾਰੇ।
ਹਾਂਜੀ, ਸਹੀ ਜਵਾਬ ਕਿਹੜਾ ਹੋਏਗਾ? ਸਾਰੇ ਹੀ ਉਹਨਾਂ ਦੇ ਸਮਕਾਲੀ ਕਵੀ ਰਹੇ ਹਨ। ਇਹਨਾਂ ਨੂੰ ਵੀ ਕਰ ਲੈਣਾ ਨੋਟ। ਹਮਾ ਉਸ ਦਾ ਅਰਥ ਹੈ ਸਭ ਕੁਝ ਖੁਦਾ, ਸ਼ਰਧਾ, ਪਰਮਾਤਮਾ, ਖੁਦਾ ਦੀ ਮਰਜ਼ੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਸਭ ਕੁਝ ਖੁਦਾ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਬਾਰਾਂ ਮਾਹਾਂ ਦੀ ਰਚਨਾ ਸਭ ਤੋਂ ਪਹਿਲਾਂ ਕਿਸਨੇ ਕੀਤੀ ਸੀ? ਗੁਰੂ ਨਾਨਕ ਦੇਵ ਜੀ, ਮਸੂਦ ਸ਼ਾਇਦ ਸੁਲਤਾਨ, ਬੁੱਲ੍ਹੇ ਸ਼ਾਹ ਜਾਂ ਫਿਰ ਸ਼ਾਹ ਹੁਸੈਨ। ਤਾਂ ਸਹੀ ਜਵਾਬ ਮਸੂਦ ਸ਼ਾਇਦ ਸੁਲਤਾਨ। ਨੈਕਸਟ ਕੁਐਸਚਨ ਹੈ, ਅਬਦੁੱਲਾ ਸ਼ਾਹ ਸ਼ਾਹ ਕਿਸ ਦਾ ਨਾਮ ਸੀ? ਬਾਬਾ ਫਰੀਦ ਜੀ, ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਬਣ ਜਾਂਦਾ ਹੈ ਜੀ option B, Bulleh Shah. Next question ਹੈ ਜੀ, ਪੰਜਾਬੀ ਸੂਫੀ ਕਾਵਿ ਦੇ ਚਾਰ ਮੀਨਾਰ ਕਿਹਾ ਜਾਂਦਾ ਹੈ? ਬਾਬਾ ਫਰੀਦ ਜੀ ਨੂੰ, ਸ਼ਾਹ ਹੁਸੈਨ ਨੂੰ, ਸੁਲਤਾਨ ਬਾਹੂ ਨੂੰ, ਬੁੱਲ੍ਹੇ ਸ਼ਾਹ ਨੂੰ ਜਾਂ ਫਿਰ ਇਹਨਾਂ ਸਾਰਿਆਂ ਨੂੰ। ਤਾਂ ਸਹੀ ਜਵਾਬ ਬਣ ਜਾਂਦਾ ਜੀ ਆਪਸ਼ਨ ਡੀ, ਸਾਰੇ ਹੀ ਚਾਰ ਮੀਨਾਰ ਮੰਨੇ ਜਾਂਦੇ ਨੇ ਸੂਫੀ ਕਾਵਿ ਦੇ। ਬੁੱਲ੍ਹੇ ਸ਼ਾਹ ਦੇ ਪਿਤਾ ਦਾ ਨਾਮ ਕੀ ਸੀ? ਹਰ ਇੱਕ ਰਾਈਟਰ ਲਗਾ ਲਓ, ਸੂਫੀ ਕਾਵਿ ਵਿੱਚੋਂ ਲਗਾ ਲਓ, ਤੇ ਇਹਨਾਂ ਦਾ ਜ਼ਰੂਰ ਮਾਤਾ ਪਿਤਾ ਦਾ ਨਾਮ ਪੁੱਛਿਆ ਜਾਂਦਾ ਹੈ ਜੀ, ਇਹ ਵੀ ਕਰ ਲੈਣਾ ਨੋਟ। ਸਹੀ ਜਵਾਬ ਹੈ ਜੀ ਸਖੀ ਮੁਹੰਮਦ ਦਰਵੇਸ਼। ਕਲਮਾ ਕੀ ਹੈ? ਇਸਲਾਮੀ ਮੂਲ ਮੰਤਰ ਹੈ, ਇਸਲਾਮੀ ਕਾਨੂੰਨ ਹੈ, ਇਸਲਾਮੀ ਪੁਸਤਕ ਹੈ ਜਾਂ ਫਿਰ ਇਹ ਸਾਰੇ ਹੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਰਾਈਟ ਆਨਸਰ is ਇਸਲਾਮੀ ਮੂਲ ਮੰਤਰ, ਆਪਸ਼ਨ ਏ। ਸੀਹਰਫੀ ਭਾਰਤ ਵਿੱਚ ਕਿਸ ਜ਼ੁਬਾਨ ਦੇ ਨਾਲ ਆਈ ਹੈ? ਫਾਰਸੀ, ਸੰਸਕ੍ਰਿਤ, ਪੰਜਾਬੀ ਜਾਂ ਫਿਰ ਰੋਮਨ। ਤਾਂ ਇਹਨਾਂ ਵਿੱਚੋਂ ਕਿਹੜਾ ਸਹੀ ਜਵਾਬ ਹੋ ਸਕਦਾ ਹੈ? ਹਾਂਜੀ, ਸਹੀ ਜਵਾਬ ਹੈ ਫਾਰਸੀ, ਆਪਸ਼ਨ ਏ। ਬੁੱਲ੍ਹੇ ਸ਼ਾਹ ਦਾ ਅਠਵਾਰਾ ਕਿਸ ਵਾਰ ਤੋਂ ਖਤਮ ਹੁੰਦਾ ਹੈ? ਸ਼ਨੀਵਾਰ, ਸ਼ੁੱਕਰਵਾਰ, ਬੁੱਧਵਾਰ, ਐਤਵਾਰ। ਸਹੀ ਜਵਾਬ ਹੈ ਜੀ ਆਪਸ਼ਨ ਬੀ, ਸ਼ੁੱਕਰਵਾਰ। ਨੈਕਸਟ ਕੁਐਸਚਨ ਹੈ, ਗੰਢਾਂ ਕਿਸ ਵੱਲੋਂ ਲਿਖੀਆਂ ਜਾਂਦੀਆਂ ਹਨ? ਮੌਤ ਸਮੇਂ ਕੀਰਨੇ ਵਜੋਂ, ਵਿਆਹ ਦੇ ਸ਼ਗਨ ਵਜੋਂ, ਮੁੰਡੇ ਦੇ ਜਨਮ ਸਮੇਂ ਜਾਂ ਫਿਰ ਆਪਸ਼ਨ ਡੀ ਸਾਰੇ ਹੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਵਿਆਹ ਦੇ ਸ਼ਗਨ ਵਜੋਂ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਨੇ ਆਪਣੇ ਫੁਟਕਲ ਵਿਚਾਰ ਕਿਸ ਵਿੱਚ ਪੇਸ਼ ਕੀਤੇ ਹਨ? ਕਾਫੀਆਂ, ਸੀਹਰਫੀਆਂ, ਦੋਹਰੇ, ਅਠਵਾਰਾ। ਤਾਂ ਇਹਨਾਂ ਦਾ ਸਹੀ ਜਵਾਬ ਹੋਏਗਾ ਜੀ ਦੋਹਰੇ। ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਕਲਾਸ ਵਧੀਆ ਲੱਗੇ ਤਾਂ। ਨੈਕਸਟ ਕੁਐਸਚਨ ਹੈ ਜੀ, ਬੁੱਲ੍ਹੇ ਸ਼ਾਹ ਦੀ ਮੌਤ ਕਦੋਂ ਹੋਈ ਸੀ? ਸਤਾਰਾਂ ਸੌ ਅਠਵੰਜਾ, ਸਤਾਰਾਂ ਸੌ ਪਚਵੰਜਾ, ਸਤਾਰਾਂ ਸੌ ਛਪੰਜਾ ਜਾਂ ਫਿਰ ਸਤਾਰਾਂ ਸੌ ਸੱਠ।
ਤਾਂ ਸਹੀ ਜਵਾਬ ਹੈ ਜੀ ਸਤਾਰਾਂ ਸੌ ਅਠਵੰਜਾ। ਸੋ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਸੋ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ ਜੀ, ਤਾਂ ਜੋ ਹਰ ਨੋਟੀਫਿਕੇਸ਼ਨ, ਜੋ ਵੀ ਵੀਡੀਓ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਅਗਲੀ ਨਵੀਂ ਕਲਾਸ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ ਜੀ।